ਕਿਸ ਕੀ ਰਵਤ ਮੇਰਾ ਸਪਾਸ ਨਹੀਂ ਨਾ ਸੀਦਾ ਪਿੰਡ ਮੈਨੂੰ ਸੌਂਸ ਕਰ ਕੀ ਮਾਮਲਾ ਇਹ ਮਾਮਲਾ ਹੈ ਹੋਇਆ ਵੀ ਤੇ ਮਤਲਬ ਤਾਇਆ ਉਹਨੇ ਮੇਰੀ ਆਂਟੀ ਕਿਲੀ ਰੰਦੀ ਜੂਰੇ ਮੇਰਾ ਭਾਈ ਕਿਲੇ ਪੈਂਦਾ ਸੀਗਾ ਹੋ ਗਏ 5 6 ਦਿਨ ਮੇਰਾ ਭਾਈ ਕੇ ਹੈਗੇ ਬੰਦਾ ਕੱਟ ਅਗੂਰੀ ਉਹ ਪੈਂਦਾ ਸੀ ਇਹਨਾਂ ਕੋਲੇ ਇਹ ਸਾਡਾ ਪ੍ਰਾਣਾ ਘਰ ਜਮਾਈ ਰੱਖਿਆ ਜੀ ਉਰੇ ਇਹ ਰੱਖ ਕੇ ਬੰਨ ਚਲੇ ਗਏ ਜੀ ਤੇਰੀ ਮੇਰੀ ਆਂਟੀ ਹੈ ਇਹ ਗਮਾਂਡ ਚ ਪੈ ਗਈ ਨਾਲ ਜੀ ਘਰੇ ਕੋਈ ਕਰੇ ਕੋਈ ਵੀ ਨਹੀਂ ਸੀਗਾ 10:00 ਵਜੇ ਮੈਂ ਵੀ ਆਇਆ ਆਂ ਆਂਟੀ ਮੇਰੇ ਬਾਹਰ ਖੜੀ ਸੀਗੀ ਮੈਂ ਪੁੱਛਣ ਲੱਗਿਆ ਸੀ ਉਹਨਾਂ ਨੇ ਵੀ ਚਲ ਵੀ ਪੁੱਛਿਆ ਨਹੀਂ ਕੋਈ ਵੀ ਕਹਿ ਹੁਣ ਕਿਤੇ ਨਹੀਂ ਯਾਰ ਤੁਹਾਨੂੰ ਛੋਪਾ ਪਤਾ ਲੱਗਿਆ ਜੀ 8:00 ਵਜੇ ਮੈਨੂੰ ਪਤਾ ਲੱਗਿਆ ਜੀ ਵੀ ਆਹ ਕੰਮ ਹੋ ਗਿਆ ਜੀ ਹਾਂ ਜੀ ਕੀ ਕੀ ਮਿਸਿੰਗ ਹੈਗਾ ਇਹਦੇ ਵਿੱਚ ਇਹਦੇ ਵਿੱਚ ਨੁਕਸਾਨ ਹੋਇਆ ਇਹਦੇ 6 ਮੁੰਡੀਆਂ ਨੇ ਜੀ ਇੱਕ ਟਿੱਕੀ ਸੈਟ ਹੈ ਜੀ ਆਂਟੀ ਦਾ ਦੋ ਆਂਟੀ ਚੁੰਮਕਿਆ ਨਹੀਂ ਹਾਰਾਂ ਦਾ ਇਹ ਪੈ ਰਹਿੰਦੀਆਂ ਨੇ ਜੀ ਤੇ ਸਮਾਨ ਚਾਂਦੀ ਦੇ ਜਵਾਕਾਂ ਦੇ ਲਈ ਪਾਈਸ ਲੱਗਿਆ ਸੀ ਸੀਟੀਵੀ ਫੁਟੇਜ ਚਾਹੀਦੀ ਇਹ ਕਹਿੰਦੇ ਨੇ ਜੀ ਮਤਲਬ ਕੈਮਰੇ ਵਿੱਚ ਤਿੰਨ ਮੁੰਡੇ ਆਏ ਨੇ ਜੀ ਇੱਕ ਮੋਟਰਸਾਈਕਲ ਤੇ ਆਏ ਨੇ ਬਾਕੀ ਹੋਰ ਕੁਝ ਨਹੀਂ ਪਤਾ ਲੱਗਿਆ ਮੋਟਰਸਾਈਕਲ ਤੇ ਤਿੰਨ ਮੁੰਡੇ ਆਏ ਨੇ ਜੀ ਕਿੱਧਰੋਂ ਆਏ ਸੀ ਇਹ ਆਏ ਨੇ ਅੱਡੇ ਵੱਲੀੋਂ ਆਏ ਨੇ ਜੀ ਆਪਣੇ ਹਾਂਜੀ ਕਿੰਨੇ ਕ ਵਜੇ ਘਟਣਾ ਵਾਲਾ ਆ ਜੀ ਇਹ ਮੈਨੂੰ ਲੱਗਦੀ ਹੈ ਇਹ ਘਟਨਾ ਇਹ ਡੇਢ ਕ ਵਜੇ ਦੀ ਗੱਲ ਹੈ 2:30 ਵਜੇ ਕਹਿੰਦੇ ਕੰਮ ਹੋ ਗਿਆ ਜੀ ਇਹ ਹਾਂਜੀ ਕੀ ਨਾਮ ਹੈ ਸੰਦੀਪ ਕੌਰ ਵੀਰ ਜੀ ਕਿਹੜਾ ਪਿੰਡ ਸਾਮਿਸ਼ਪੁਰ ਵੀਰ ਜੀ ਹਾਂਜੀ ਕੀ ਮਾਮਲਾ ਹੋਇਆ ਤੁਹਾਡੇ ਘਰੇ ਸਾਡੇ ਘਰ ਵਿੱਚ ਵੀਰੇ ਚੋਰੀ ਕੀਤੀ ਗਈ ਆ ਜਿਹੜੀ ਕਿ 1:30 ਵਜੇ ਦੇ ਵਿੱਚ ਹੋਈ ਆ ਇਹ ਚੋਰ ਸਾਡਾ ਸਭ ਕੁਝ ਲੁੱਟ ਕੇ ਲੈ ਗਏ ਸਾਡੀਆਂ ਅਲਮਾਰੀਆਂ ਪਾੜੀਆਂ ਸਾਡੀਆਂ ਸਾਰੀਆਂ ਟੁੰਬਾ ਵਾਲਾ ਬੈਗ ਹੀ ਲੈ ਗਏ ਪੈਸੇ ਵੀ ਲੈ ਗਏ ਸਾਡੇ ਇਹ ਇਹ ਕਿਸੇ ਦਾ ਉਹਦੇ ਵਿੱਚ ਜਿਹੜਾ ਹੈਗਾ ਇਹਦੇ ਵਿੱਚ ਵੀਰੇ ਇੱਕ ਤਾਂ ਸੀਗਾ ਆਪਣੇ ਡੇਢ ਤੋਲੇ ਦਾ ਕੜਾ ਤੇ 2 ਤੋਲੇ ਦੀਆਂ ਚੂੜੀਆਂ ਸੀ ਦੋ ਕਿੱਟੀ ਚੜ ਸੀਗੇ ਤੇ 6 ਮੁੰਦੀਆਂ ਸੀਗੀਆਂ ਤੇ ਬਾਕੀ ਮੇਰੇ ਬੱਚਿਆਂ ਦਾ ਸਮਾਨ ਵੀ ਸੀਗਾ ਵੀਰੇ ਵਿੱਚ ਕੈਸ਼ ਵਗੈਰਾ ਸੀਗਾ ਨਹੀਂ ਵੀ ਕੋਪਾ ਕੈਸ਼ ਵਗੈਰਾ ਤਾਂ ਵੀਰੇ ਕੋਈ ਨਹੀਂ ਸੀ 4000 ਰੁਪਏ ਇਸ ਅਲਮਾਰੀ ਦੇ ਵਿੱਚ ਸੀਗਾ ਜਿਹੜਾ ਇਹਨਾਂ ਨੇ ਕੱਢਿਆ ਮਾਤਾ ਦਾ ਤੇ ਸਾਰਾ ਬੈਗ ਫੋਲ ਕੇ ਲੈ ਗਏ ਜੀ। ਜੀ ਘਰੋਂ ਕਦੋਂ ਨਿਕਲੇ? ਅਸੀਂ ਤਾਂ ਵੀਰੇ ਕੱਲ 12 ਵਜੇ ਦੁਪਹਿਰੇ 12 ਵਜੇ ਮੈਂ ਆਪਣੇ ਸਹੁਰੇ ਘਰ ਪਹੁੰਚ ਗਈ ਸੀਗੀ ਤੇ ਮੇਰੇ ਮਾਤਾ ਜੀ ਰਾਤ ਨੂੰ ਇਕੱਲੇ ਸੀਗੇ ਇਹ ਸਾਡੇ ਗਵਾਂਢੀ ਆਏ ਤਾਂ ਇਹ ਵੀਰੇ ਕਹਿੰਦਾ ਵੀ ਕੋਈ ਗੱਲ ਨਹੀਂ ਚਾਚੀ ਤੁਸੀਂ ਇੱਧਰ ਪੈ ਜਾਓ। ਵੀ ਤੁਸੀਂ ਇਕੱਲੇ ਹੋ ਤਾਂ ਇਹਨਾਂ ਨੇ ਰਾਤ ਨੂੰ ਇਹ ਕੰਮ ਕੀਤਾ ਵੀਰੇ। ਤਿੰਨੇ ਰਾਤ ਡੇਢ ਤੋਂ ਮੈਂ ਜਿੱਦ ਹਾਂਜੀ ਵੀਰੇ ਇਹ 1:05 ਤੇ ਆਏ ਨੇ ਇਹਨਾਂ ਨੇ ਤਿੰਨ ਗੇੜੇ ਵੀ ਮਾਰੇ ਨੇ। ਤੈਨਾਂ ਗੇੜੇ ਮਾਰਨ ਤੋਂ ਬਾਅਦ ਵਿੱਚ ਚੋਰੀ ਹੋਈ ਹੈ ਕਿੰਨੇ ਵਜੇ ਤੁਸੀਂ ਵਾਪਸ ਆਏ ਘਰੇ ਵੀਰੇ ਮੈਂ ਘਰ ਨਹੀਂ ਸੀਗੀ ਮੈਂ ਤਾਂ ਸਵੇਰੇ ਪਹੁੰਚੀ ਆ ਜੀ 6:30 ਵਜੇ ਮਾਤਾ ਆਏ ਸੀਗੇ 5:30 ਵਜੇ ਗੇੜਾ ਮਾਰਨ ਵੀ ਚਲੋ ਗੁਰਦੁਆਰਾ ਸਾਹਿਬ ਲੱਗ ਗਿਆ ਤਾਂ ਦੇਖਿਆ ਮਾਤਾ ਨੇ ਸਾਰੇ ਦਰਵਾਜ਼ੇ ਖੁੱਲੇ ਸੀ ਮੇਨ ਗੇਟ ਵੀ ਖੁੱਲਾ ਸੀ ਹਾਂਜੀ ਹਾਂਜੀ ਵੀਰੇ ਮੈਂ ਰਖੜੀ ਬੰਨਣ ਗਈ ਸੀ ਇੱਕ ਬੇਟਾ ਮੇਰੇ ਕੋਲ ਆ ਇੱਕ ਮੇਰਾ ਉੱਥੇ ਮੇਰੇ ਸਹੁਰੇ ਘਰ ਆ ਜੀ 12 ਸੀਗੇ ਇਹ ਹਾਂਜੀ ਕੱਲ ਰਾਤ ਦੀ ਘਟਨਾ ਜੀ ਹਾਂਜੀ ਕੱਲ ਰਾਤ ਦੀ ਘਟਨਾ ਜੀ ਇਹਨਾਂ ਦੋਨਾਂ ਨੂੰ ਕੀ ਮੰਨ ਕਰਦੇ ਤੁਸੀਂ ਵੀਰੇ ਇਹਨਾਂ ਉੱਤੇ ਕਾਨੂੰਨੀ ਕਾਰਵਾਈ ਕਰੀ ਜਾਵੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਕਿਸੇ ਹੋਰ ਧੀ ਭੈਣ ਦੇ ਘਰ ਚੋਰੀ ਨਾ ਹੋਵੇ ਤੁਸੀਂ ਤੁਸੀ ਖਵਾ ਦੇ ਹਾਂਜੀ ਹਾਂਜੀ ਆਏ ਸੀ ਸਾਰੇ ਆਏ ਸੀਗੇ ਜੀ ਪੁਲਿਸ ਦੀ ਸਾਰੀ ਟੀਮ ਆਈ ਸੀਗੀ ਬਹੁਤ ਵਧੀਆ ਨਾਲ ਸਾਡੇ ਨਾਲ ਬਿਹੇਵ ਕਰਿਆ ਵਿਚਾਰੇ ਤਸੱਲੀ ਦੇ ਕੇ ਗਏ ਨਹੀਂ ਤਾਂ ਉਹ ਕਹਿੰਦੇ ਸੀ ਫਿੰਗਰ ਪ੍ਰਿੰਟ ਵਾਲੇ ਬੰਦੇ ਆਉਣਗੇ ਵੀ ਤੁਸੀਂ ਕੋਈ ਸਮਾਨ ਨਹੀਂ ਚੱਕਣਾ ਹਾਂਜੀ ਹਾਂਜੀ ਮਾਤਾ ਜੀ ਕੀ ਨਾਮਾ ਟੋਟਾ ਜੀ 79 ਪੌਰ ਆ ਪਿੰਡ ਕਿਹੜਾ ਸੰਵਰ ਕਿੱਕੜ ਨਾ ਹੋਈਏ ਢਡਣਾ ਬਸ ਆਈ ਮੈਂ ਤਾਂ ਅੰਦਰ ਪਾਈ ਜੀਤੀ ਕਿ ਮਾਂ ਕੇ ਸਵੇਰੇ ਦੇਖਿਆ ਤੇ ਗੇਟ ਕਨ ਸਾਰੇ ਦਰਵਾਜੇ ਖੁੰਲੇ ਸੀਗੇ ਮੈਂ ਤਾਂ ਰੋਂਦੀ ਘਰੋਂ ਦੀ ਕਿੱਚੇ ਹੀ ਮੁੜ ਗਈ ਨਮਾ ਦੇਖਿਆ ਸਾਰਾ ਕੁਝ ਲੁੱਟ ਗਿਆ ਮੈਂ ਤਾਂ ਦੇਖਿਆ ਮੈਂ ਕਿ ਪਹਿਲੇ ਲਵਾਰੀ ਪੁੰਦੀ ਮੈਂ ਮੈਂ ਕਿ ਮੇਰਾ ghee ਚੱਕ ਲੈਦੇ ਦੇਖਿਆ ਤੇ ਫੇਰ ਨਹੀਂ ਦੱਸ ਮੇਰੇ ਭਾਈ ਗਏ ਲੈ ਕੇ ਜਾ ਕੇ ਡਾੜਾ ਬੈਗ ਤੇ ਢੂੰਪਾਣਾ ਮੇਰਾ ਬਾਕੀ ਪਰਿਵਾਰ ਦੇ ਮੈਂਬਰ ਕਿੱਥੇ ਸੀ ਮਤਲਬ ਇਹ ਆਪਣੇ ਭੇਜਾਈਆਂ ਗਏ ਹੋਏ ਸੀਗੇ ਬੱਧੀ ਆਪਣੇ ਲੱਕੜੀ ਬੰਨਣ ਗਏ ਮੈਂ ਘਰ ਚੱਲੀ ਹੋਤੀ ਕਿ ਕੱਲ ਕਿੰਨੇ ਵਜੇ ਗਏ ਸੀਗੇ চলে গয়া 11 ਕਾਲ ਤੇ ਮਾਤਾ ਜੀ ਕੀ ਕੀ ਇਹਦੇ ਵਿੱਚ ਚੋਰੀ ਕੀ ਕੀ ਹੋਇਆ ਜਿਹੜਾ ਸਾਡਾ ਸਮਾਨ ਸੀ ਇੱਕ ਕਿੱਤੀ ਸੈਟ ਸੀਗਾ ਕਿਸੇ ਉਹਨੇ ਦਾ ਕੜਾ ਵੀ ଥିਗਾ ਮੇਰੇ ਚ ਮੁੱਲੀ ਵਾਲੇ ਕਾਂਟੇ ਵੀ ਤੇ ਇੱਕ ਹਾਰ ਵੀ ଥିਗਾ ਮੇਰਾ ਤੇ ਪੈਰਾਂ ਦੀਆਂ ਵੀ ਤੇ ਬੱਤੀਆਂ ਦੀਆਂ ਵੀ ਸੀਗੀਆਂ ਟੁੰਬਾ ਕਿੰਨੇ ਕੁ ਦਰ ਮੁੰਡੀਆਂ ਸੀਗੀਆਂ ਕੈਸ਼ ਵੀਰੇ ਵੀ ਸੀਦੇ ਕੋਲ ਕੈਸ਼ ਉਹਨਾਂ ਬੜੀ ਜੋ ਲੈ ਕੇ ਗਏ ਆ ਉਹ ਹੈਗੇ ਤਾਂ 5000 ਰੁਪਈਆ ਪਿਆ ਕੈਸ਼ ਉਧਰੋਂ ਕੱਢਿਆ ਉਹਨਾਂ ਨੇ ਉਹ ਦੂਲਵਾਰੀ ਚ ਪੋਰਟਨੋਸਲਾ ਦੇ ਦਿੱਤੀ ਸੀ ਹਾਂਜੀ ਪੋਰਟਨਤਲਾ ਦੇ ਦਿੱਤੀ ਅਸੀਂ ਆਕੇ ਗਏ ਨੇ ਆਕੇ ਗਏ ਆ ਕਿੰਨਾ ਕ ਨੁਕਸਾਨ ਹੋਊਗਾ ਤੁਹਾਡੇ ਸਾਹਿਬ ਮੈਂ ਜਿਹੜਾ ਸੋਨਾ ਹੈਗਾ ਕਿੰਨਾ ਲੱਗਦਾ ਪੰਜ ਦੇ ਲੱਖ ਦਾ ਹੋ ਜਾਊਗਾ ਮੇਰਾ ਨਿਸ਼ਾਨ ਮੇਰਾ ਮੇਰਾ ਨਾਮ ਐਸਸੀ ਪ੍ਰਚੰਦ ਹੈ ਖਾਨਾ ਸਮਰਾਲਾ ਤੋਂ ਆ ਮੈਂ ਅੱਜ ਤੇ ਚੋਰੀ ਹੋਈ ਸੰਸਪੁਰ ਮੈਂ ਮੌਕੇ ਤੇ ਪੁੱਜਿਆ ਸੀ ਸਾਰਾ ਹਾਲਾਤ ਦੇਖ ਲਿਆ ਆਪਾਂ ਜੀ ਤੇ ਤਬਦੀਸ਼ ਜਾਰੀ ਹੈ ਜੀ ਮੁਰਜ਼ਮ ਜਲਦੀ ਤੋਂ ਫੜੇ ਜਾਣਗੇ ਬਾਕੀ ਜੋ ਚੋਰੀ ਹੋਇਆ ਸਮਾਨ ਇਹਨਾਂ ਤੋਂ ਆਪਾਂ ਲਿਸਟ ਲੈਣੀ ਆ ਹਲੇ ਜੀ ਫਿਰ ਆਪਾਂ ਇਹਨੂੰ ਦਰਜ ਕਰਕੇ ਕਾਰਵਾਈਆਂ ਵਿੱਚ ਵੀ ਆਉਂਦੀ ਆ ਕਿ ਸੀਸੀਟੀਵੀ ਫੁਟੇਜ ਬਗਾਰਾ ਤੋਂ ਕੈਪਚਰ ਹੋਇਆ ਜੀ ਕੁਝ ਅਸੀਂ ਕਰ ਰਹੇ ਆ ਜੇ ਇਹ ਕਿਤੇ ਕਿਉਂ ਲੱਗ ਗਿਆ ਤਾਂ ਆਪਾਂ ਜਰੂਰ ਆਪਾਂ ਪੜਾਂਗੇ ਬਤਾਂਦੇ ਜੀ ਮੁੱਢਲੀ ਦੱਦੋ ਬੋਲ ਲਗਾ ਕਿੰਨੇ ਕੀ ਚੋਰੀ ਹੋ ਸਕਦੀ ਹੈ ਚੋਰੀ ਇਹ ਤਾਂ ਹੁਣ ਉਹਨਾਂ ਦੇ ਲਿਸਟ ਆਣ ਦੇ ਮੁਤਾਬਕ ਫਿਰ ਆਪਾਂ ਪਤਾ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦੇਵਾਂ ਸਾਨੂੰ ਹਲੇ ਲਿਸਟ ਮਿਲੀ ਨਹੀਂ ਹੈਗੀ ਕਿ ਕੀ ਕੀ ਚੋਰੀ ਹੋਇਆ ਬਣਾ ਰਹੇ ਹੈ ਜੀ ਪਤਾ ਲੱਗਿਆ ਜੀ ਕਿੰਨੇ ਵਜੇ ਦੀ ਘਟਨਾ ਹੈ ਇਹ ਕਰੀਬ ਰਾਤ 1:30 ਵਜੇ ਦੀ ਨਾ ਦੱਸ ਰਿਹਾ ਆਪਾਂ ਜੀ ਪਰਿਵਾਰਕ ਮੈਂਬਰ ਕੇ ਰਖੜੀ ਵਗੈਰਾ ਬੰਨਣ ਨੂੰ ਆ ਹਾਂ ਪਰਿਵਾਰਕ ਮੈਂਬਰ ਰਖੜੀ ਬੰਨਣ ਗਏ ਸੀ ਕਿ ਇੱਕ ਲੇਡੀ ਸੀਗੀ 60 ਸਾਲ ਦੀ ਉਹ ਘਰ ਵਿੱਚ ਇਕੱਲੀ ਹੋਣ ਕਰਕੇ ਉਹ ਕੁਆਡੀਆਂ ਦੀ ਸੌ ਗਈ ਤੇ ਘਰ ਕੋਈ ਨਹੀਂ ਸੀਗਾ ਜਦੋਂ ਉਹਨੇ ਸਵੇਰੇ 6:30 ਪੰਜ ਵਜੇ ਜਾ ਕੇ ਦੇਖਿਆ ਤਾਂ ਤਾਲੇ ਟੁੱਟੇ ਹੋਏ ਸੀਗੇ ਬਾਕੀ ਅਗਲੀ ਕਵਤੀ ਚੱਲ ਰਹੀ ਹੈ ਜੋ ਵੀ ਕਾਰਗ੍ਰਾਮ ਵਿੱਚ ਜਾਂਦੀ ਜਾਓ ਠੀਕ ਹੈ ਜੀ